ਤਾਂ ਇੱਕ ਹੈਰਾਨ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਹੈ ਬਿਲਕੁਲ, ਜਿੱਥੇ ਇੱਕ ਪਰਿਵਾਰ ਆਪਣੀ ਦੋ ਸਾਲਾਂ ਦੀ ਬੱਚੀ ਨੂੰ ਹੋਟਲ ਦੇ ਵਿੱਚ ਭੁੱਲ ਜਾਂਦਾ ਹੈ। ਆਖਿਰ ਮਾਪਿਓ ਇੰਨੀ ਲਾਪਰਵਾਹੀ ਕਿਸ ਤਰ੍ਹਾਂ ਕਰ ਸਕਦੇ ਨੇ? ਤਾਂ ਬਿਲਕੁਲ ਖਬਰ ਹੈ ਜਿਹੜੀ ਬਿਲਕੁਲ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ ਕਿ ਦੋ ਸਾਲਾਂ ਦੀ ਬੱਚੀ ਨੂੰ ਮਾਪੇ ਹੋਟਲ ਦੇ ਵਿੱਚ ਭੁੱਲ ਜਾਂਦੇ ਨੇ। ਅਜਿਹਾ ਕਿਉਂ ਹੁੰਦਾ ਹੈ? ਕੀ ਇਸ ਦੇ ਮੇਨ ਨੇ ਜਿਹੜੇ ਕਾਰਨ ਹੋ ਸਕਦੇ ਨੇ? ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੋ ਪਰਿਵਾਰ ਸੀ, ਮਾਤਾ ਪਿਤਾ ਤੇ ਉਸਦੇ ਦਾਦਾ ਦਾਦੀ। ਜਦੋਂ ਗੱਡੀ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਉਹ ਬੱਚੀ ਉਸਦੇ ਦਾਦਾ ਦਾਦੀ ਕੋਲ ਹੋਏਗੀ, ਪਰ ਗਲਤੀ ਦੇ ਕਾਰਨ ਉਹ ਬੱਚੀ ਨੂੰ ਹੋਟਲ ਦੇ ਵਿੱਚ ਹੀ ਭੁੱਲ ਜਾਂਦੇ ਨੇ। ਤਾਂ ਇੱਥੇ ਹੋਟਲ ਸਟਾਫ ਨੇ ਮੁਸਤੈਦੀ ਦਿਖਾਉਂਦੇ ਹੋਏ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਨੇ ਸੂਚਨਾ ਦੇ ਆਧਾਰ ਤੇ ਮਾਪਿਆਂ ਨਾਲ ਸੰਪਰਕ ਕੀਤਾ ਤੇ ਬੱਚੀ ਨੂੰ ਵਾਪਸ ਲੌਟਾਤਾ। ਅਜਿਹੇ ਮਾਮਲੇ ਨੇ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਮਾਪਿਓ ਕਿਉਂ ਅਜਿਹੀ ਲਾਪਰਵਾਹੀ ਕਰਦੇ ਨੇ। ਤਾਂ ਪਿਛਲੇ ਦਿਨੀ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, ਬੱਚੇ ਆਪਣੀ ਲੜਕੀ ਨੂੰ ਗੱਡੀ ਦੇ ਵਿੱਚ ਛੱਡ ਕੇ ਵਿਆਹ ਸਮਾਗਮ ਦੇ ਵਿੱਚ ਜਾਂਦੇ ਨੇ ਤੇ ਜਦੋਂ ਵਾਪਸ ਪਰਤਦੇ ਨੇ ਉਸ ਬੱਚੀ ਦੀ ਮੌਤ ਹੋ ਜਾਂਦੀ ਹੈ। ਤੇ ਅਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ ਜਿੱਥੇ ਦੋ ਸਾਲਾ ਬੱਚੀ ਨੂੰ ਮਾਪੇ ਭੁੱਲ ਜਾਂਦੇ ਨੇ ਤੇ ਉੱਥੋਂ ਚਲੇ ਜਾਂਦੇ ਨੇ। ਤੇ ਇੱਕ ਹੈਰਾਨ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਬਿਲਕੁਲ, ਜਿੱਥੇ ਇੱਕ ਪਰਿਵਾਰ ਆਪਣੀ ਦੋ ਸਾਲਾਂ ਦੀ ਬੱਚੀ ਨੂੰ ਹੋਟਲ ਦੇ ਵਿੱਚ ਭੁੱਲ ਜਾਂਦਾ ਹੈ। ਆਖਿਰ ਮਾਪਿਓ ਇੰਨੀ ਲਾਪਰਵਾਹੀ ਕਿਸ ਤਰ੍ਹਾਂ ਕਰ ਸਕਦੇ ਨੇ? ਤਾਂ ਬਿਲਕੁਲ ਖਬਰ ਹੈ ਜਿਹੜੀ ਬਿਲਕੁਲ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ ਕਿ ਦੋ ਸਾਲਾਂ ਦੀ ਬੱਚੀ ਨੂੰ ਮਾਪੇ ਹੋਟਲ ਦੇ ਵਿੱਚ ਭੁੱਲ ਜਾਂਦੇ ਨੇ। ਅਜਿਹਾ ਕਿਉਂ ਹੁੰਦਾ ਹੈ? ਕੀ ਇਸ ਦੇ ਮੇਨ ਨੇ ਜਿਹੜੇ ਕਾਰਨ ਹੋ ਸਕਦੇ ਨੇ? ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੋ ਪਰਿਵਾਰ ਸੀ, ਮਾਤਾ ਪਿਤਾ ਤੇ ਉਸਦੇ ਦਾਦਾ ਦਾਦੀ। ਜਦੋਂ ਗੱਡੀ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਉਹ ਬੱਚੀ ਉਸਦੇ ਦਾਦਾ ਦਾਦੀ ਕੋਲ ਹੋਏਗੀ, ਪਰ ਗਲਤੀ ਦੇ ਕਾਰਨ ਉਹ ਬੱਚੀ ਨੂੰ ਹੋਟਲ ਦੇ ਵਿੱਚ ਹੀ ਭੁੱਲ ਜਾਂਦੇ ਨੇ। ਤਾਂ ਇੱਥੇ ਹੋਟਲ ਸਟਾਫ ਨੇ ਮੁਸਤੈਦੀ ਦਿਖਾਉਂਦੇ ਹੋਏ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਨੇ ਸੂਚਨਾ ਦੇ ਆਧਾਰ ਤੇ ਮਾਪਿਆਂ ਨਾਲ ਸੰਪਰਕ ਕੀਤਾ ਤੇ ਬੱਚੀ ਨੂੰ ਵਾਪਸ ਲੌਟਾਤਾ। ਅਜਿਹੇ ਮਾਮਲੇ ਨੇ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਮਾਪਿਓ ਕਿਉਂ ਅਜਿਹੀ ਲਾਪਰਵਾਹੀ ਕਰਦੇ ਨੇ। ਤਾਂ ਪਿਛਲੇ ਦਿਨੀ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, ਬੱਚੇ ਆਪਣੀ ਲੜਕੀ ਨੂੰ ਗੱਡੀ ਦੇ ਵਿੱਚ ਛੱਡ ਕੇ ਵਿਆਹ ਸਮਾਗਮ ਦੇ ਵਿੱਚ ਜਾਂਦੇ ਨੇ ਤੇ ਜਦੋਂ ਵਾਪਸ ਪਰਤਦੇ ਨੇ ਉਸ ਬੱਚੀ ਦੀ ਮੌਤ ਹੋ ਜਾਂਦੀ ਹੈ। ਤੇ ਅਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ ਜਿੱਥੇ ਦੋ ਸਾਲਾ ਬੱਚੀ ਨੂੰ ਮਾਪੇ ਭੁੱਲ ਜਾਂਦੇ ਨੇ ਤੇ ਉੱਥੋਂ ਚਲੇ ਜਾਂਦੇ ਨੇ। ਤੇ ਇੱਕ ਹੈਰਾਨ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਬਿਲਕੁਲ, ਜਿੱਥੇ ਇੱਕ ਪਰਿਵਾਰ ਆਪਣੀ ਦੋ ਸਾਲਾਂ ਦੀ ਬੱਚੀ ਨੂੰ ਹੋਟਲ ਦੇ ਵਿੱਚ ਭੁੱਲ ਜਾਂਦਾ ਹੈ। ਆਖਿਰ ਮਾਪਿਓ ਇੰਨੀ ਲਾਪਰਵਾਹੀ ਕਿਸ ਤਰ੍ਹਾਂ ਕਰ ਸਕਦੇ ਨੇ? ਤਾਂ ਬਿਲਕੁਲ ਖਬਰ ਹੈ ਜਿਹੜੀ ਬਿਲਕੁਲ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ ਕਿ ਦੋ ਸਾਲਾਂ ਦੀ ਬੱਚੀ ਨੂੰ ਮਾਪੇ ਹੋਟਲ ਦੇ ਵਿੱਚ ਭੁੱਲ ਜਾਂਦੇ ਨੇ। ਅਜਿਹਾ ਕਿਉਂ ਹੁੰਦਾ ਹੈ? ਕੀ ਇਸ ਦੇ ਮੇਨ ਨੇ ਜਿਹੜੇ ਕਾਰਨ ਹੋ ਸਕਦੇ ਨੇ? ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੋ ਪਰਿਵਾਰ ਸੀ, ਮਾਤਾ ਪਿਤਾ ਤੇ ਉਸਦੇ ਦਾਦਾ ਦਾਦੀ। ਜਦੋਂ ਗੱਡੀ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਉਹ ਬੱਚੀ ਉਸਦੇ ਦਾਦਾ ਦਾਦੀ ਕੋਲ ਹੋਏਗੀ, ਪਰ ਗਲਤੀ ਦੇ ਕਾਰਨ ਉਹ ਬੱਚੀ ਨੂੰ ਹੋਟਲ ਦੇ ਵਿੱਚ ਹੀ ਭੁੱਲ ਜਾਂਦੇ ਨੇ। ਤਾਂ ਇੱਥੇ ਹੋਟਲ ਸਟਾਫ ਨੇ ਮੁਸਤੈਦੀ ਦਿਖਾਉਂਦੇ ਹੋਏ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਨੇ ਸੂਚਨਾ ਦੇ ਆਧਾਰ ਤੇ ਮਾਪਿਆਂ ਨਾਲ ਸੰਪਰਕ ਕੀਤਾ ਤੇ ਬੱਚੀ ਨੂੰ ਵਾਪਸ ਲੌਟਾਤਾ। ਅਜਿਹੇ ਮਾਮਲੇ ਨੇ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਮਾਪਿਓ ਕਿਉਂ ਅਜਿਹੀ ਲਾਪਰਵਾਹੀ ਕਰਦੇ ਨੇ। ਤਾਂ ਪਿਛਲੇ ਦਿਨੀ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, ਬੱਚੇ ਆਪਣੀ ਲੜਕੀ ਨੂੰ ਗੱਡੀ ਦੇ ਵਿੱਚ ਛੱਡ ਕੇ ਵਿਆਹ ਸਮਾਗਮ ਦੇ ਵਿੱਚ ਜਾਂਦੇ ਨੇ ਤੇ ਜਦੋਂ ਵਾਪਸ ਪਰਤਦੇ ਨੇ ਉਸ ਬੱਚੀ ਦੀ ਮੌਤ ਹੋ ਜਾਂਦੀ ਹੈ। ਤੇ ਅਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ ਜਿੱਥੇ ਦੋ ਸਾਲਾ ਬੱਚੀ ਨੂੰ ਮਾਪੇ ਭੁੱਲ ਜਾਂਦੇ ਨੇ ਤੇ ਉੱਥੋਂ ਚਲੇ ਜਾਂਦੇ ਨੇ।